ਹਾਲੇਲੂਇਆ। ਖੁਦਾ ਦਾ ਧੰਨਵਾਦ ਹੋ, ਖੁਦਾ ਦੀ ਤਾਰੀਫ ਹੋ, ਖੁਦਾ ਦੀ ਵਡਿਆਈ ਹੋਵੇ। ਖੁਦਾ ਨੇ ਸਾਨੂੰ ਜਿਉਂਦੇ ਰੱਖਿਆ, ਜਿਉਂਦੇ ਦੀ ਧਰਤੀ ਉੱਤੇ ਰੱਖਿਆ ਕਿ ਅਸੀਂ ਪਰਮੇਸ਼ਰ ਦੇ ਨਾਮ ਨੂੰ ਜਲਾਲ ਦੇ ਸਕੀਏ, ਪਰਮੇਸ਼ਰ ਦੇ ਨਾਮ ਦੀ ਮਹਿਮਾ ਕਰ ਸਕੀਏ, ਪਰਮੇਸ਼ਰ ਦੇ ਨਾਮ ਦੀ ਉਸਤਤ ਕਰ ਸਕੀਏ। ਖੁਦਾ ਦਾ ਧੰਨਵਾਦ ਹੋ। ਅੱਜ ਦਾ ਆਪਾਂ ਵਚਨ 'ਚ ਸਿੱਖਾਂਗੇ ਕਿ ਘੱਟ ਵਿਸ਼ਵਾਸ ਵੀ ਹੈ ਤੇ ਵੱਧ ਵਿਸ਼ਵਾਸ ਵੀ ਹੈ। ਅੱਜ ਘੱਟ ਵਿਸ਼ਵਾਸ ਬਾਰੇ ਵੀ ਸਿੱਖਾਂਗੇ ਤੇ ਵੱਧ ਵਿਸ਼ਵਾਸ ਬਾਰੇ ਵੀ ਸਿੱਖਾਂਗੇ ਕਿ ਦੋ ਤਰ੍ਹਾਂ ਦਾ ਵਿਸ਼ਵਾਸ ਦਾ ਜ਼ਿਕਰ ਕੀਤਾ ਗਿਆ ਅੱਜ ਵਿਅਕਤੀ ਦੇ ਅੰਦਰ। ਆਪਾਂ ਵਚਨ 'ਚ ਦੇਖਾਂਗੇ ਮਤੀ ਦੀ ਅੰਜੀਲ ਅੱਠ ਨੰਬਰ ਚੈਪਟਰ, ਉਹਦੀ ਪੰਜ ਨੰਬਰ ਪੰਕਤੀ ਦੇ ਵਿੱਚ ਆਪਾਂ ਦੇਖਾਂਗੇ, ਜੋ ਇਸ ਤਰ੍ਹਾਂ ਲਿਖਿਆ, ਜਾਂ ਉਹ ਕਫਰਨਾਹੂਮ ਵਿੱਚ ਵੜਿਆ ਤਾਂ ਇੱਕ ਸੂਬੇਦਾਰ ਉਸ ਕੋਲ ਆਇਆ ਅਤੇ ਉਹਦੀ ਮਿੰਨਤ ਕਰਕੇ ਕਿਹਾ, ਪ੍ਰਭੂ ਜੀ, ਮੇਰਾ ਨੌਕਰ ਝੋਲੇ ਦਾ ਮਾਰਿਆ ਘਰ ਵਿੱਚ ਵੱਡਾ ਦੁਖੀ ਪਿਆ ਹੈ। ਇੱਥੇ ਬਚਨ ਜ਼ਿਕਰ ਕਰਦਾ ਪਿਆ ਆ ਕਿ ਸੂਬੇਦਾਰ ਇੱਕ ਆਇਆ ਪ੍ਰਭੂ ਯੀਸ਼ੂ ਮਸੀਹ ਦੇ ਕੋਲ, ਉਹ ਮਿੰਨਤ ਕਰਦਾ ਪਿਆ, ਕਹਿੰਦਾ ਪਰਮੇਸ਼ ਪ੍ਰਭੂ ਯੀਸ਼ੂ ਮਸੀਹ ਕਹਿੰਦਾ ਕਹਿੰਦਾ ਜਿਹੜਾ ਮੇਰਾ ਨੌਕਰ ਹੈ ਨਾ, ਝੋਲੇ ਦਾ ਮਾਰਿਆ ਘਰ ਵਿੱਚ ਕੀ ਆ, ਵੱਡਾ ਦੁਖੀ ਪਿਆ ਆ, ਬਿਮਾਰ ਪਿਆ ਆ। ਅੱਗੇ ਕਹਿੰਦਾ, ਅਤੇ ਉਸਨੇ ਉਹਨੂੰ ਆਖਿਆ, ਮੈਂ ਆਣ ਕੇ ਉਹਨੂੰ ਚੰਗਾ ਕਰ ਦਿਆਂਗਾ। ਪ੍ਰਭੂ ਯੀਸ਼ੂ ਮਸੀਹ ਨੇ ਉਸ ਸੂਬੇਦਾਰ ਨੂੰ ਕਹਿ ਦਿੱਤਾ, ਕਹਿੰਦਾ ਮੈਂ ਕੀ ਹੈ ਤੇਰੇ ਨੌਕਰ ਨੂੰ ਆ ਕੇ ਕੀ ਹੈ ਚੰਗਾ ਕਰ ਦਵਾਂਗਾ। ਜਿਸ ਵੀ ਵਿਪਤਾ ਦੇ ਵਿੱਚ ਉਹ ਹੈਗਾ ਆ, ਜਿਸ ਵੀ ਬਿਮਾਰੀ ਦੇ ਵਿੱਚ ਹੈਗਾ, ਜਿਸ ਵੀ ਰੋਗ ਦੇ ਵਿੱਚ ਹੈਗਾ, ਮੈਂ ਉਸ ਨੂੰ ਕੀ ਹੈ ਚੰਗਾ ਕਰ ਦਿਆਂਗਾ। ਅੱਗੇ ਵਚਨ 'ਚ ਲਿਖਿਆ, ਪਰ ਸੂਬੇਦਾਰ ਨੇ ਉੱਤਰ ਦਿੱਤਾ, ਪ੍ਰਭੂ ਜੀ, ਮੈਂ ਇਸ ਯੋਗ ਨਹੀਂ ਜੋ ਤੂੰ ਮੇਰੀ ਛੱਤ ਦੇ ਹੇਠ ਆਵੇ, ਪਰ ਨਿਰਾ ਵਚਨ ਹੀ ਕਰ ਤਾਂ ਮੇਰਾ ਨੌਕਰ ਚੰਗਾ ਹੋ ਜਾਊ। ਦੇਖੋ ਪਰਮੇਸ਼ਵਰ ਨੂੰ ਕੀ ਕਹਿੰਦਾ ਪਿਆ ਉਹ, ਕਹਿੰਦਾ ਕਿ ਮੈਂ ਇੰਨਾ ਯੋਗ ਨਹੀਂ ਹੈਗਾ। ਪਰਮੇਸ਼ਵਰ ਨੂੰ ਕਹਿ ਰਿਹਾ ਸੂਬੇਦਾਰ, ਕਹਿੰਦਾ ਮੈਂ ਇੰਨਾ ਯੋਗ ਨਹੀਂ ਹੈਗਾ ਕਿ ਤੂੰ ਮੇਰੀ ਛੱਤ ਦੇ ਹੇਠ ਕੀ ਆਵੇ, ਤੂੰ ਮੇਰੇ ਘਰ ਦੇ ਵਿੱਚ ਕੀ ਆਵੇ, ਮੈਂ ਇੰਨਾ ਯੋਗ ਨਹੀਂ ਆ। ਉਹ ਆਪਣੇ ਆਪ ਨੂੰ ਇਹ ਸਾਬਤ ਕਰਨਾ ਚਾਹੁੰਦਾ ਕਿ ਮੈਂ ਨਿਕੰਮਾ ਹੀ ਆ, ਕਿ ਮੈਂ ਇੰਨਾ ਯੋਗ ਤੇਰੇ ਨਹੀਂ ਆ ਕਿ ਤੂੰ ਕੀ ਆ ਮੇਰੀ ਛੱਤ ਦੇ ਹੇਠ ਆਵੇ। ਤੂੰ ਕਹਿੰਦਾ ਕੀ ਕਰ, ਵਚਨ ਹੀ ਕਰ ਦੇ। ਕੀ ਕਰਦੇ ਤੂੰ? ਵਚਨ ਕਰਦੇ, ਆਪਣੀ ਮੂੰਹ ਦੇ ਵਿੱਚੋਂ ਬੋਲਦੇ ਲਫ਼ਜ਼ਾਂ ਨੂੰ ਰਿਲੀਜ਼ ਕਰਦੇ, ਤਾਂ ਜਦੋਂ ਤੂੰ ਸ਼ਬਦ ਬੋਲੂਗਾ ਤੇ ਸੱਚਮੁੱਚ ਮੇਰਾ ਨੌਕਰ ਕੀ ਆ ਚੰਗਾ ਹੋ ਜਾਊਗਾ। ਅੱਗੇ ਵਚਨ 'ਚ ਲਿਖਿਆ, ਕਿਉਂ ਜੋ ਮੈਂ ਵੀ ਇੱਕ ਮਨੁੱਖ ਦੂਏ ਦੇ ਹੁਕਮ ਵਿੱਚ ਹਾਂ ਅਤੇ ਸਿਪਾਹੀਆਂ ਨੂੰ ਆਪਣੇ ਇਖਤਿਆਰ ਵਿੱਚ ਰੱਖਦਾ ਹਾਂ, ਔਰ ਇੱਕ ਨੂੰ ਆਖਦਾ ਹਾਂ ਜਾ ਤਾਂ ਉਹ ਜਾਂਦਾ ਹੈ ਤੇ ਦੂਏ ਨੂੰ ਆ ਤਾਂ ਉਹ ਆਉਂਦਾ ਹੈ, ਔਰ ਆਪਣੇ ਚਾਕਰ ਨੂੰ ਇਹ ਕਰ ਤਾਂ ਉਹ ਕਰਦਾ ਹੈ। ਯੀਸ਼ੂ ਨੇ ਇਹ ਸੁਣ ਕੇ ਅਚਰਜ ਮੰਨਿਆ ਅਤੇ ਉਹਨਾਂ ਨੂੰ ਜਿਹੜੇ ਮਗਰ ਮਗਰ ਆਉਂਦੇ ਸਨ ਕਿਹਾ, ਭਈ ਮੈਂ ਤੁਹਾਨੂੰ ਸੱਚ ਆਖਦਾ ਹਾਂ ਕਿ ਇਸਰਾਇਲ ਵਿੱਚ ਵੀ ਮੈਂ ਐਡੀ ਨਿਹਚਾ ਨਹੀਂ ਵੇਖੀ। ਪ੍ਰਭੂ ਯੀਸ਼ੂ ਮਸੀਹ ਉਹਦੇ ਜੀਵਨ ਤੋਂ ਕੀ ਆ ਪ੍ਰਸੰਨ ਹੋਏ ਆ। ਪ੍ਰਭੂ ਯੀਸ਼ੂ ਮਸੀਹ ਉਹਦੇ ਜੀਵਨ ਤੋਂ ਪ੍ਰਸੰਨ ਹੋਏ ਆ ਕਿ ਪ੍ਰਭੂ ਯੀਸ਼ੂ ਮਸੀਹ ਕਹਿੰਦੇ ਐਡੀ ਮੈਂ ਨਿਹਚਾ ਜਿਹੜੀ ਇਸ ਵਿਅਕਤੀ ਦੇ ਅੰਦਰ ਆ, ਮੈਂ ਇਸਰਾਇਲ ਦੇ ਵਿੱਚ ਵੀ ਨਹੀਂ ਦੇਖੀ, ਇਸਰਾਈਲੀ ਲੋਕਾਂ ਦੇ ਵਿੱਚ ਵੀ ਨਹੀਂ ਦੇਖੀ। ਕਿਹੜਾ ਦਾ ਗੱਲ ਕਰਦਾ ਪਿਆ? ਇਸਰਾਇਲ ਲੋਕਾਂ ਦੇ ਅੰਦਰ ਜਿਹੜੇ ਪ੍ਰਭੂ ਨੂੰ ਮੰਨਦੇ ਆ, ਜਿਹੜੇ ਪ੍ਰਭੂ ਨੂੰ ਕੀ ਆ ਮੰਨਦੇ ਆ, ਪ੍ਰਭੂ ਅੱਗੇ ਕੀ ਆ ਝੁਕਦੇ ਆ, ਦੁਆਵਾਂ ਬੇਨਤੀਆਂ ਕਰਦੇ ਆ, ਪ੍ਰਾਰਥਨਾ ਕਰਦੇ ਆ। ਪ੍ਰਭੂ ਕਹਿੰਦਾ ਮੈਂ ਐਡੀ ਨਿਹਚਾ ਉਹਨਾਂ ਦੇ ਵਿੱਚ ਵੀ ਨਹੀਂ ਦੇਖੀ ਜਿੰਨੀ ਨਿਹਚਾ ਇਸ ਸੂਬੇਦਾਰ ਦੇ ਜੀਵਨ ਦੇ ਵਿੱਚ ਖੁਦਾਵੰਦ ਨੇ ਕੀ ਆ ਦੇਖੀ ਆ।
ਖੁਦਾਵੰਦ ਵਚਨ ਕਹਿੰਦਾ ਕਿ ਜਿਹੜਾ ਮੇਰਾ ਧਰਮੀ ਬੰਦਾ ਨਾ, ਉਹ ਨਿਹਚਾ ਤੋਂ ਜੀਵੇਗਾ। ਜੇ ਕਹਿੰਦਾ ਉਹ ਪਛਾਹਾਂ ਹਟ ਜਾਵੇ ਤਾਂ ਮੇਰਾ ਜੀ ਉਸ ਤੋਂ ਕੀ ਆ, ਪ੍ਰਸੰਨ ਨਹੀਂ ਹੋਵੇਗਾ। ਪ੍ਰਭੂ ਯਿਸੂ ਮਸੀਹ ਅੱਜ ਕੀ ਆ, ਹਰ ਇੱਕ ਵਿਅਕਤੀ ਦੇ ਅੰਦਰ ਕੀ ਆ, ਨਿਹਚਾ ਨੂੰ ਦੇਖਣਾ ਚਾਹੁੰਦੇ ਆ। ਇੱਥੇ ਪਰਮੇਸ਼ਵਰ ਦੱਸਦਾ ਕਿ ਕਹਿੰਦਾ ਮੈਂ ਐਨੀ ਨਿਹਚਾ ਕਿਸੇ ਇਸਰਾਇਲ ਦੇ ਲੋਕਾਂ ਦੇ ਵਿੱਚ ਵੀ ਨਹੀਂ ਦੇਖੀ ਜਿੰਨੀ ਨਿਹਚਾ ਕੀ ਆ, ਜਿੰਨਾ ਈਮਾਨ ਆ ਨਾ ਜਿਹੜਾ ਇਹਨੇ ਮੇਰੇ ਉੱਤੇ ਰੱਖਿਆ ਆ, ਇਹਦੇ ਮੈਂ ਜੀਵਨ ਦੇ ਵਿੱਚ ਵੇਖਿਆ। ਅੱਗੇ ਲਿਖਿਆ, ਔਰ ਮੈਂ ਤੁਹਾਨੂੰ ਆਖਦਾ ਹਾਂ ਜੋ ਬਥੇਰੇ ਚੜ੍ਹਦੇ ਤੇ ਲਹਿੰਦੇ ਆਉਣਗੇ ਅਤੇ ਸਵਰਗ ਦੇ ਰਾਜ ਵਿੱਚ ਅਬਰਾਹਮ ਅਤੇ ਇਸਾਕ ਅਤੇ ਯਾਕੂਬ ਨਾਲ ਬੈਠਣਗੇ। ਪ੍ਰਭੂ ਕਹਿੰਦਾ ਇਹ ਬਥੇਰੇ ਏਦਾਂ ਦੇ ਆਉਣਗੇ ਲੋਕੀ, ਪ੍ਰਭੂ ਕਹਿੰਦਾ ਜਿਹੜੇ ਈਮਾਨ ਦੇ ਨਾਲ ਭਰੇ ਹੋਏ ਆ, ਜਿਹਨਾਂ ਨੂੰ ਪੂਰਾ ਪਰਮੇਸ਼ਰ ਦੇ ਉੱਤੇ ਵਿਸ਼ਵਾਸ ਹੈ, ਕਹਿੰਦਾ ਬਥੇਰੇ ਲੋਕ ਆਉਣਗੇ ਜਿਹੜੇ ਕਿ ਅਬਰਾਹਮ, ਇਸਾਕ ਤੇ ਯਾਕੂਬ ਦੇ ਨਾਲ ਕੀ ਆ, ਰਾਜ ਦੇ ਵਿੱਚ ਬੈਠਣਗੇ। ਪ੍ਰਭੂ ਕਹਿੰਦਾ ਜਿਹੜੇ ਮੇਰੇ ਨਾਲ ਰਾਜ ਦੇ ਵਿੱਚ ਬੈਠਣਗੇ, ਇਹੋ ਜਿਹੇ ਬਹੁਤ ਲੋਕ ਹੈ ਜਿਹੜੇ ਆਉਣਗੇ। ਕਾਹਨੂੰ ਆਉਣਗੇ? ਕਿਉਂਕਿ ਇਹਨਾਂ ਦਾ ਈਮਾਨ ਜਿਹੜਾ ਕੀ ਆ, ਪਰਮੇਸ਼ਰ ਦੇ ਉੱਤੇ ਆ। ਅੱਜ ਲੋਕ ਕੀ ਆ, ਪਰਮਾਤਮਾ ਨੂੰ ਘਰ ਵਿੱਚ ਬੁਲਾਉਣ ਦੇ ਲਈ ਕੀ ਆ, ਸੱਚਮੁੱਚ ਦੁਆਵਾਂ ਕਰਦੇ ਆ, ਬੇਨਤੀਆਂ ਕਰਦੇ ਆ, ਪ੍ਰਾਰਥਨਾਵਾਂ ਕਰਾਉਂਦੇ ਨੇ ਕਿ ਉਹ ਕੀ ਆ, ਪਰਮੇਸ਼ਰ ਸਾਡੇ ਘਰਾਂ ਦੇ ਵਿੱਚ ਕੀ ਆ, ਦਰਸ਼ਨ ਦੇਵੇ, ਪਰਮੇਸ਼ਰ ਸਾਡੇ ਘਰਾਂ ਦੇ ਵਿੱਚ ਕੀ ਆ, ਆਵੇ, ਸਾਡੇ ਸੁੱਖ ਦੁੱਖ ਨੂੰ ਕੀ ਆ, ਉਹ ਜਾਣੇ। ਪਰ ਦੇਖੋ ਇੱਥੇ ਪਰਮੇਸ਼ਰ ਕਹਿੰਦਾ ਮੈਂ ਆਵਾਂਗਾ, ਪਰ ਉਹ ਪ੍ਰਭੂ ਯੀਸੂ ਮਸੀਹ ਨੂੰ ਕਹਿੰਦਾ ਕਹਿੰਦਾ ਤੂੰ ਮੇਰੀ ਛੱਤ ਹੇਠ ਆਉਣ ਦੇ ਯੋਗ ਨਹੀਂ ਆ, ਪਰ ਤੂੰ ਬਚਨ ਹੀ ਕਰ ਦੇ, ਤੂੰ ਆਪਣੇ ਸ਼ਬਦਾਂ ਨੂੰ ਬੋਲ ਦੇ, ਤੂੰ ਆਪਣੇ ਮੂੰਹ ਤੋਂ ਸ਼ਬਦਾਂ ਨੂੰ ਬੋਲ ਦੇ, ਉਸ ਵਚਨ ਨੂੰ ਮੈਂ ਗ੍ਰਹਿਣ ਕਰਦਾ ਤੇ ਮੇਰੇ ਨੌਕਰ ਕੀ ਹੋ ਜਾਣਾ, ਚੰਗਾ ਹੋ ਜਾਣਾ। ਕਹਿੰਦਾ ਮੈਂ ਯੋਗ ਨਹੀਂ ਸਮਝਦਾ ਆਪਣੇ ਆਪ ਨੂੰ ਕਿ ਪਰਮੇਸ਼ਰ ਮੇਰੇ ਛੱਤ ਦੇ ਹੇਠ ਆਵੇ, ਕਿ ਆਪਣੇ ਆਪ ਨੂੰ ਕਹਿੰਦਾ ਮੈਂ ਕਾਬਿਲ ਨਹੀਂ ਹੈਗਾ ਇੰਨਾ ਕਿ ਪਰਮੇਸ਼ਰ ਕੀ ਹੈ ਮੇਰੀ ਛੱਤ ਦੇ ਹੇਠ ਆਵੇ। ਅੱਗੇ ਵਚਨ 'ਚ ਲਿਖਿਆ, ਪਰ ਰਾਜ ਦੇ ਪੁੱਤਰ ਬਾਹਰ ਦੇ ਅੰਧਕੋਰ ਵਿੱਚ ਕੱਢੇ ਜਾਣਗੇ, ਉੱਥੇ ਰੋਣਾ ਅਤੇ ਕਚੀਚੀਆਂ ਵੱਟਣਾ ਹੋਵੇਗਾ। ਤਾਂ ਯੀਸੂ ਨੇ ਸੂਬੇਦਾਰ ਨੂੰ ਕਿਹਾ, ਜਾ, ਜਿਹੀ ਤੈਂ ਨਿਹਚਾ ਕੀਤੀ ਤੇਰੇ ਲਈ ਤਿਹਾ ਹੀ ਹੋਵੇ। ਅਤੇ ਉਹ ਨੌਕਰ ਉਸੇ ਘੜੀ ਚੰਗਾ ਹੋ ਗਿਆ। ਦੇਖੋ ਵਚਨ 'ਚ ਪੜਿਆ ਹੁਣ ਪ੍ਰਭੂ ਯੀਸੂ ਮਸੀਹ ਕਹਿੰਦੇ ਕਿ ਜਾ, ਪ੍ਰਭੂ ਯੀਸੂ ਮਸੀਹ ਨੇ ਸੂਬੇਦਾਰ ਨੂੰ ਕਿਹਾ ਜਾ, ਜਿਹੀ ਤੈਂ ਨਿਹਚਾ ਕੀਤੀ ਆ, ਜਿਹਾ ਤੂੰ ਇਮਾਨ ਮੇਰੇ ਉੱਤੇ ਰੱਖਿਆ, ਤੇਰੇ ਲਈ ਤਿਹਾ ਹੀ ਹੋ ਜਾਵੇ। ਦੇਖੋ ਵਚਨ ਬਿਆਨ ਕਰਦਾ ਜਿੱਦਾਂ ਦਾ ਉਹਦਾ ਇਮਾਨ ਸੀਗਾ ਕਿ ਤੂੰ ਇੱਥੋਂ ਹੁਕਮ ਕਰਦੇ ਮੇਰੇ ਨੌਕਰ ਨੇ ਕੀ ਹੋਣਾ, ਚੰਗਾ ਹੋ ਜਾਣਾ। ਤਾਂ ਸੱਚਮੁੱਚ ਪ੍ਰਭੂ ਕਹਿੰਦਾ ਜਿੱਦਾਂ ਤੇਰੀ ਨਿਹਚਾ ਉਦਾਂ ਕੀ ਆ, ਹੋ ਜਾਵੇ। ਤਾਂ ਵਚਨ ਬਿਆਨ ਕਰਦਾ ਕਿ ਜਦੋਂ ਪ੍ਰਭੂ ਯੀਸੂ ਨੇ ਕਿਹਾ ਜਾ, ਤੇਰੀ ਨਿਹਚਾ ਦੇ, ਤੇਰੇ ਨਿਹਚਾ ਦੇ ਦੁਆਰਾ ਹੋ ਜਾਵੇ, ਤਾਂ ਵਚਨ ਬਿਆਨ ਕਰਦਾ ਉਹਦਾ ਨੌਕਰ ਕੀ ਆ, ਚੰਗਾ ਹੋ ਗਿਆ। ਨੌਕਰ ਕੀ ਹੋ ਗਿਆ, ਚੰਗਾ ਹੋ ਗਿਆ। ਇਹ ਆ ਵੱਧ ਵਿਸ਼ਵਾਸ, ਉਹਦਾ ਈਮਾਨ ਆ ਪਰਮੇਸ਼ਵਰ ਦੇ ਉੱਤੇ। ਅੱਗੇ ਹੋਰ ਆਪਾਂ ਵਚਨ 'ਚ ਦੇਖਾਂਗੇ ਮੱਤੀ ਦੀ ਅੰਜੀਲ ਚੌਦਾਂ ਨੰਬਰ ਚੈਪਟਰ ਦੇ ਵਿੱਚ ਉਹਦੀ ਛੱਬੀ ਨੰਬਰ ਪੰਕਤੀ ਚੋਂ ਆਪਾਂ ਪੜਾਂਗੇ। ਅਤੇ ਜਦ ਚੇਲਿਆਂ ਨੇ ਉਹਨੂੰ ਝੀਲ ਤੇ ਤੁਰਦਿਆਂ ਵੇਖਿਆ ਤਾਂ ਡੈਬਰ ਕੇ ਡਡਿਆ ਉੱਠੇ, ਪਰ ਡੈਬਰ ਕੇ ਆਖਣ ਲੱਗੇ, ਇਹ ਭੂਤਨਾ ਹੈ, ਅਰ ਡਰ ਕੇ ਡਡਿਆ ਉੱਠੇ। ਪਰ ਯੀਸੂ ਨੇ ਝੱਟ ਉਹਨਾਂ ਨੂੰ ਆਖਿਆ, ਹੌਸਲਾ ਰੱਖੋ, ਮੈਂ ਹਾਂ, ਨਾ ਡਰੋ। ਤਦ ਪਤਰਸ ਨੇ ਉਹਨੂੰ ਉੱਤਰ ਦਿੱਤਾ, ਪ੍ਰਭੂ ਜੀ, ਜੇ ਤੂੰ ਹੈ ਤਾਂ ਮੈਨੂੰ ਪਾਣੀ ਦੇ ਉੱਤੋਂ ਦੀ ਆਪਣੇ ਕੋਲ ਆਉਣ ਦੀ ਆਗਿਆ ਦੇ।
ਇੱਥੇ ਕੀ ਆ, ਪ੍ਰਭੂ ਯੀਸ਼ੂ ਮਸੀਹ ਦੇ ਚੇਲਿਆਂ ਦੀ ਗੱਲ ਹੋ ਰਹੀ ਆ। ਪ੍ਰਭੂ ਯੀਸ਼ੂ ਮਸੀਹ ਕੀ ਆ, ਪਾਣੀ ਦੇ ਉੱਤੇ ਚੱਲ ਕੇ ਆ ਰਹੇ ਆ। ਵਚਨ ਬਿਆਨ ਕਰਦਾ ਪ੍ਰਭੂ ਯੀਸ਼ੂ ਮਸੀਹ ਪਾਣੀ ਉੱਤੇ ਚੱਲ ਕੇ ਆ ਰਹੇ, ਪਰ ਜਿਹੜੇ ਉਹਦੇ ਚੇਲੇ ਸੀ, ਜਿਹੜੇ ਪ੍ਰਭੂ ਯੀਸ਼ੂ ਮਸੀਹ ਦੇ ਨਾਲ ਹਰ ਵਕਤ ਰਹਿੰਦੇ ਸੀ, ਪ੍ਰਭੂ ਯੀਸ਼ੂ ਮਸੀਹ ਜੋ ਚਮਤਕਾਰ ਕਰਦੇ ਸੀ ਉਹ ਦੇਖਦੇ ਸੀ, ਪ੍ਰਭੂ ਯੀਸ਼ੂ ਮਸੀਹ ਰੋਗੀਆਂ ਨੂੰ ਚੰਗੇ ਕਰਦਾ ਸੀ ਉਹ ਦੇਖਦੇ ਸੀ, ਕਿਉਂਕਿ ਹਰ ਵਕਤ ਕੀ ਉਹ ਚੇਲੇ ਪ੍ਰਭੂ ਯੀਸ਼ੂ ਮਸੀਹ ਦੇ ਨਾਲ ਰਹਿੰਦੇ ਸੀ। ਤੇ ਇੱਥੇ ਵਚਨ ਬਿਆਨ ਕਰਦਾ ਕਿ ਜਦੋਂ ਪ੍ਰਭੂ ਯੀਸ਼ੂ ਮਸੀਹ ਪਾਣੀ ਉੱਤੇ ਚੱਲ ਕੇ ਆਏ ਆ ਤਾਂ ਜਿਹੜੇ ਚੇਲੇ ਕੀ ਆ ਡਰ ਗਏ। ਉਹ ਕਹਿੰਦੇ ਕਿ ਇਹ ਭੂਤਨਾ ਆ, ਉਹ ਭੂਤ ਦਾ ਜ਼ਿਕਰ ਕਰਦੇ ਵੀ ਜਿਹੜਾ ਪਾਣੀ ਉੱਤੇ ਚੱਲ ਕੇ ਆ ਰਿਹਾ ਸ਼ਾਇਦ ਕਿ ਇਹ ਭੂਤ ਆ। ਪਰ ਪ੍ਰਭੂ ਯੀਸ਼ੂ ਮਸੀਹ ਕਹਿੰਦਾ ਹੌਸਲਾ ਰੱਖੋ, ਨਾ ਡਰੋ, ਮੈਂ ਆ। ਪਰਮੇਸ਼ਰ ਉੱਤੇ ਕਹਿੰਦਾ ਨਾ ਡਰੋ, ਮੈਂ ਆ। ਅੱਗੇ ਵਚਨ 'ਚ ਦੇਖਿਆ ਕੀ ਲਿਖਿਆ, ਤਦ ਪਤਰਸ ਨੇ ਉਹਨੂੰ ਉੱਤਰ ਦਿੱਤਾ, ਪ੍ਰਭੂ ਜੀ ਜੇ ਤੂੰ ਹੈ ਤਾਂ ਮੈਨੂੰ ਪਾਣੀ ਦੇ ਉੱਤੋਂ ਦੀ ਆਪਣੇ ਕੋਲ ਆਉਣ ਦੀ ਆਗਿਆ ਦੇ। ਉਹਨੇ ਆਖਿਆ ਆ, ਅਤੇ ਪਤਰਸ ਬੇੜੀਓਂ ਉਤਰ ਕੇ ਯੀਸ਼ੂ ਦੇ ਕੋਲ ਜਾਣ ਨੂੰ ਪਾਣੀ ਉੱਤੇ ਤੁਰਨ ਲੱਗਾ। ਪਤਰਸ ਨੇ ਦੇਖਿਆ, ਪਤਰਸ ਇੱਕ ਉਹ ਚੇਲਾ ਜਿਹੜਾ ਹਰ ਇੱਕ ਕੰਮ ਦੇ ਵਿੱਚ ਪ੍ਰਭੂ ਦੇ ਨਾਲ ਕੀ ਆ, ਅੱਗੇ ਰਹਿੰਦਾ ਸੀਗਾ। ਪਤਰਸ ਨੇ ਪ੍ਰਭੂ ਯੀਸ਼ੂ ਮਸੀਹ ਦਾ ਇਨਕਾਰ ਵੀ ਕੀਤਾ ਤੇ ਪਤਰਸ ਇਕਰਾਰ ਵੀ ਕਰਦਾ ਪਿਆ ਪਰਮੇਸ਼ਵਰ ਦਾ। ਇਸੇ ਲਈ ਪਤਰਸ ਹਰ ਇੱਕ ਕੰਮ ਦੇ ਵਿੱਚ ਕੀ ਆ, ਅੱਗੇ ਆ। ਹੁਣ ਵੀ ਦੇਖੋ ਪ੍ਰਭੂ ਯੀਸ਼ੂ ਮਸੀਹ ਪਾਣੀ ਉੱਤੇ ਚੱਲ ਕੇ ਆਇਆ, ਹੋਰ ਚੇਲੇ ਨੇ ਕਿਸੇ ਨੇ ਕਿਹਾ, ਪਤਰਸ ਕਹਿੰਦਾ ਕਿ ਪ੍ਰਭੂ ਮੈਨੂੰ ਆਗਿਆ ਦੇ, ਮੈਂ ਵੀ ਪਾਣੀ ਦੇ ਉੱਤੇ ਚੱਲਾਂ। ਪਤਰਸ ਕੀ ਆ, ਪ੍ਰਭੂ ਯੀਸ਼ੂ ਮਸੀਹ ਨੇ ਕਹਿੰਦਾ ਮੈਨੂੰ ਆਗਿਆ ਦੇ, ਮੈਂ ਕੀ ਪਾਣੀ ਉੱਤੇ ਚੱਲਾਂ। ਤਾਂ ਪ੍ਰਭੂ ਯੀਸ਼ੂ ਨੂੰ ਕਹਿੰਦੇ ਆ ਜਾ, ਚੱਲ ਪਾਣੀ ਦੇ ਉੱਤੇ। ਅੱਗੇ ਵਚਨ 'ਚ ਦੇਖਾਂਗੇ, ਜਦੋਂ ਪਾਣੀ ਉੱਤੇ ਤੁਰਨ ਲੱਗਾ ਪਰ ਪੌਣ ਵੇਖ ਕੇ ਡਰਿਆ ਔਰ ਜਦ ਡੁੱਬਣ ਲੱਗਾ ਤਾਂ ਚੀਕ ਮਾਰ ਕੇ ਬੋਲਿਆ, ਪ੍ਰਭੂ ਜੀ ਮੈਨੂੰ ਬਚਾ ਲੈ। ਪਾਣੀ ਉੱਤੇ ਚੱਲਣ ਵੀ ਲੱਗ ਪਿਆ, ਪਰ ਜਦੋਂ ਆਲੇ ਦੁਆਲੇ ਪੌਣ ਦੇਖੀ ਉਹਨੇ ਤਾਂ ਉਦੋਂ ਕੀ ਆ, ਡਰ ਗਿਆ। ਅੱਗੇ ਵਚਨ ਦੇਖਿਆ ਤਾਂ ਝੱਟ ਯੀਸ਼ੂ ਨੇ ਹੱਥ ਲੰਬਾ ਕਰਕੇ ਉਹਨੂੰ ਫੜ ਲਿਆ ਅਤੇ ਉਹਨੂੰ ਆਖਿਆ, ਹੇ ਥੋੜੀ ਪ੍ਰਤੀਤ ਵਾਲਿਆ, ਤੈਂ ਕਿਉਂ ਭਰਮ ਕੀਤਾ? ਔਰ ਜਾਓ ਬੇੜੀ ਉੱਤੇ ਚੜ੍ਹ ਗਏ ਤਾਂ ਪੌਣ ਥੰਮ ਗਈ। ਫਿਰ ਜਿਹੜੇ ਲੋਕ ਬੇੜੀ ਉੱਤੇ ਸਨ ਉਹਨਾਂ ਨੇ ਉਸ ਦੇ ਅੱਗੇ ਇਹ ਆਖ ਕੇ ਮੱਥਾ ਟੇਕਿਆ ਕਿ ਤੂੰ ਸੱਚਮੁੱਚ ਪਰਮੇਸ਼ਰ ਦਾ ਪੁੱਤਰ ਹੈ। ਖੁਦਾਵੰਦ ਇਸ ਵਚਨ ਤੇ ਆਸ਼ੀਸ਼ ਦੇਵੇ। ਦੇਖੋ ਵਚਨ 'ਚ ਆਪਾਂ ਪੜ੍ਹਿਆ, ਯੀਸ਼ੂ ਨੇ ਆਪਣਾ ਹੱਥ ਲੰਬਾ ਕਰਕੇ ਉਹਨੂੰ ਕੀ ਆ, ਫੜ ਲਿਆ। ਪਰ ਉਸਨੇ ਪਹਿਲਾਂ ਕੀ ਆ, ਪਤਰਸ ਨੇ ਕਿਹਾ ਪ੍ਰਭੂ ਮੈਨੂੰ ਬਚਾ, ਕਿਉਂਕਿ ਡੁੱਬਣ ਲੱਗਾ। ਕਿਸ ਵਜ੍ਹਾ ਦੇ ਨਾਲ ਡੁੱਬਣ ਲੱਗਾ? ਪ੍ਰਭੂ ਯੀਸ਼ੂ ਮਸੀਹ ਕਹਿੰਦਾ ਝੱਟ ਯੀਸ਼ੂ ਨੇ ਹੱਥ ਲੰਬਾ ਕਰਕੇ ਉਹਨੂੰ ਫੜ ਲਿਆ ਤੇ ਉਹਨੂੰ ਆਖਿਆ, ਹੇ ਥੋੜੀ ਪ੍ਰਤੀਤ ਵਾਲਿਆ, ਤੈਂ ਕਿਉਂ ਭਰਮ ਕੀਤਾ? ਪਤਰਸ ਨੇ ਕੀ ਭਰਮ ਕੀਤਾ? ਪਤਰਸ ਨੇ ਜਦੋਂ ਆਲੇ ਦੁਆਲੇ ਪੌਣ ਨੂੰ ਦੇਖਿਆ ਤਾਂ ਉਹ ਡਰ ਗਿਆ ਕਿ ਸ਼ਾਇਦ ਮੈਂ ਕੀ ਆ ਪੌਣ ਦੇ ਵਿੱਚ ਡੁੱਬ ਜਾਵਾਂਗਾ। ਤਾਂ ਪਰਮੇਸ਼ਰ ਉਹ ਤੋਂ ਕਹਿੰਦਾ, ਪਰਮੇਸ਼ਰ ਨੇ ਦੇਖੋ ਜੀ ਉਹਨੂੰ ਚੱਲਣ ਦੀ ਤਾਕਤ ਦਿੱਤੀ ਆ ਉਹਦੇ ਈਮਾਨ ਦੇ ਦੁਆਰਾ, ਤਾਂ ਬਾਅਦ ਵਿੱਚ ਪਤਰਸ ਡੁੱਬਣ ਲੱਗਾ, ਪ੍ਰਭੂ ਨੇ ਬਚਾਇਆ ਉਸ ਨੂੰ। ਪਤਰਸ ਨੇ ਪੁਕਾਰਿਆ, ਪਰਮੇਸ਼ਰ ਨੇ ਬਚਾਇਆ ਉਸ ਨੂੰ। ਤਾਂ ਅੱਗੇ ਕੀ ਆ, ਪ੍ਰਭੂ ਯੀਸ਼ੂ ਨੇ ਉਹਨੂੰ ਕਿਹਾ, ਦੇਖੋ ਇੱਕ ਸੂਬੇਦਾਰ ਦਾ ਪੜਿਆ, ਉਹਨੇ ਕੀ ਆਪਣੇ ਵਿਸ਼ਵਾਸ ਨੂੰ ਰਿਲੀਜ਼ ਕੀਤਾ ਕਿ ਪਰਮੇਸ਼ਰ ਤੋਂ ਇੱਥੋਂ ਹੀ ਹੁਕਮ ਕਰ, ਮੇਰਾ ਨੌਕਰ ਕੀ ਹੈ ਚੰਗਾ ਹੋ ਜਾਊਗਾ। ਹੁਣ ਇੱਥੇ ਪਤਰਸ ਨੂੰ ਪ੍ਰਭੂ ਨੇ ਪਾਣੀ ਉੱਤੇ ਚੱਲਣ ਦੀ ਆਗਿਆ ਦਿੱਤੀ ਪ੍ਰਭੂ ਯੀਸ਼ੂ ਮਸੀਹ ਨੇ, ਤਾਂ ਪਾਣੀ ਉੱਤੇ ਚੱਲਿਆ ਵੀ, ਪਰ ਜਦੋਂ ਆਲੇ ਦੁਆਲੇ ਪੌਣ ਨੂੰ ਦੇਖਿਆ, ਤੂਫਾਨਾਂ ਨੂੰ ਦੇਖਿਆ ਤਾਂ ਡੁੱਬਣ ਲੱਗਾ। ਤਾਂ ਪਰਮੇਸ਼ਰ ਕਹਿੰਦਾ ਹੇ ਥੋੜੀ ਪ੍ਰਤੀਤ ਵਾਲਿਆ, ਤੈਂ ਕਿਉਂ ਭਰਮ ਕੀਤਾ? ਪ੍ਰਭੂ ਕਹਿੰਦਾ ਆਹ ਵਿਸ਼ਵਾਸ ਦੇ ਵਿੱਚ ਕਿਉਂ ਆਇਆ? ਆਹ ਵਿਸ਼ਵਾਸ ਦੇ ਵਿੱਚ ਖੁਦਾਵੰਦ ਕਹਿੰਦਾ ਕਿਉਂ ਆਇਆ?
ਅੱਗੇ ਵਚਨ 'ਚ ਦੇਖਾਂਗੇ, ਮੱਤੀ ਦੀ ਇੰਜੀਲ ਸਤਾਰਾਂ ਨੰਬਰ ਚੈਪਟਰ, ਉਹਦੀ ਚੌਦਾਂ ਨੰਬਰ ਪੰਕਤੀ ਦੇ ਵਿੱਚ ਪੜਾਂਗੇ। ਹੋਰ ਵਿਅਕਤੀਆਂ ਬਾਰੇ ਵੀ ਦੇਖਾਂਗੇ ਆਪਾਂ। ਜਦ ਉਹ ਭੀੜ ਦੇ ਕੋਲ ਪਹੁੰਚੇ, ਤਦ ਇੱਕ ਮਨੁੱਖ ਉਹਦੇ ਕੋਲ ਆਇਆ ਅਤੇ ਉਹਦੇ ਅੱਗੇ ਗੋਡੇ ਨਿਵਾ ਕੇ ਬੋਲਿਆ, ਪ੍ਰਭੂ ਜੀ, ਮੇਰੇ ਪੁੱਤਰ ਉੱਤੇ ਦਇਆ ਕਰੋ, ਕਿਉਂ ਜੋ ਮਿਰਗੀ ਦੇ ਮਾਰੇ ਬਹੁਤ ਦੁੱਖ ਪਾਉਂਦਾ ਹੈ। ਉਹ ਤਾਂ ਬਹੁਤ ਵਾਰੀ ਅੱਗ ਵਿੱਚ ਅਤੇ ਬਹੁਤ ਵਾਰੀ ਪਾਣੀ ਵਿੱਚ ਡਿੱਗ ਪੈਂਦਾ ਹੈ। ਵਚਨ 'ਚ ਆਪਾਂ ਪੜ੍ਹਿਆ, ਵਚਨ 'ਚ ਦੇਖੋ ਲਿਖਿਆ ਕਿ ਇੱਥੇ ਹੁਣ ਕੀ ਇੱਕ ਵਿਅਕਤੀ ਆ ਰਿਹਾ ਆ ਆਪਣੇ ਪੁੱਤਰ ਨੂੰ ਲੈ ਕੇ। ਵਿਅਕਤੀ ਕੀ ਆ, ਆਪਣੇ ਪੁੱਤਰ ਨੂੰ ਲੈ ਕੇ ਆ ਰਿਹਾ ਆ ਪਰਮੇਸ਼ਰ ਦੇ ਕੋਲ, ਗੋਡੇ ਨਿਵਾਉਂਦਾ ਪਿਆ ਪਰਮੇਸ਼ਰ ਦੇ ਅੱਗੇ। ਕਹਿੰਦਾ, ਪ੍ਰਭੂ ਜੀ, ਮੇਰੇ ਪੁੱਤਰ ਉੱਤੇ ਕੀ ਆ, ਦਇਆ ਕਰ, ਕਿਉਂਕਿ ਮਿਰਗੀ ਦੇ ਰੋਗ ਉਹਨੂੰ ਕੀ ਆ ਪੈਂਦੇ ਆ, ਉਹ ਬਹੁਤ ਦੁੱਖ ਪਾਉਂਦਾ ਆ। ਅਤੇ ਕਹਿੰਦਾ ਬਹੁਤ ਵਾਰੀ ਅੱਗ ਵਿੱਚ ਆਪਣੇ ਆਪ ਨੂੰ ਕੀ ਸੁੱਟਦਾ ਆ, ਬਹੁਤ ਵਾਰੀ ਪਾਣੀ ਵਿੱਚ ਡਿੱਗ ਪੈਂਦਾ ਹੈ। ਉਹ ਪ੍ਰਭੂ ਯੀਸ਼ੂ ਜੀ ਨੂੰ ਦੱਸਦਾ ਪਿਆ ਕਿ ਕਿਸ ਕੰਡੀਸ਼ਨਾਂ ਦੇ ਵਿੱਚ ਮੇਰਾ ਪੁੱਤਰ ਕੀ ਆ ਆਪਣਾ ਜੀਵਨ ਬਿਤਾਉਂਦਾ ਪਿਆ ਆ। ਅੱਗੇ ਦੇਖਦੇ ਆ, ਅਤੇ ਮੈਂ ਉਸ ਨੂੰ ਤੁਹਾਡੇ ਚੇਲਿਆਂ ਕੋਲ ਲਿਆਇਆ ਸੀ, ਪਰ ਉਹ ਉਸ ਨੂੰ ਚੰਗਾ ਨਾ ਕਰ ਸਕੇ। ਦੇਖੋ, ਚੇਲਿਆਂ ਦੇ ਕੋਲ, ਚੇਲੇ ਪ੍ਰਭੂ ਯੀਸ਼ੂ ਮਸੀਹ ਦੇ ਨਾਲ ਰਹਿੰਦੇ ਸੀਗੇ। ਉਹ ਵਿਅਕਤੀ ਕਹਿੰਦਾ, ਮੈਂ ਤੇਰੇ ਚੇਲਿਆਂ ਦੇ ਕੋਲ ਲੈ ਕੇ ਗਿਆ, ਪਰ ਤੇਰੇ ਚੇਲੇ ਕੀ ਆ ਉਸ ਨੂੰ ਚੰਗਾ ਨਹੀਂ ਕਰ ਸਕੇ। ਵਚਨ 'ਚ ਦੇਖਾਂਗੇ ਕੀ ਲਿਖਿਆ। ਤਦ ਯੀਸ਼ੂ ਨੇ ਉੱਤਰ ਦਿੱਤਾ, ਹੇ ਬੇਪਰਤੀਤ ਅਤੇ ਅੜਬ ਪੀੜ੍ਹੀ, ਕਦ ਤੋੜੀ ਮੈਂ ਤੁਹਾਡੇ ਸੰਗ ਰਹਾਂਗਾ? ਕਦ ਤੋੜੀ ਤੁਹਾਡੀ ਸਹਾਂਗਾ? ਉਹਨੂੰ ਇੱਥੇ ਮੇਰੇ ਕੋਲ ਲਿਆ। ਤਾਂ ਯੀਸ਼ੂ ਨੇ ਉਹਨੂੰ ਝਿੜਕਿਆ ਅਤੇ ਭੂਤ ਉਸ ਵਿੱਚੋਂ ਨਿਕਲ ਗਿਆ ਔਰ ਮੁੰਡਾ ਉਸੇ ਘੜੀਓ ਚੰਗਾ ਹੋ ਗਿਆ। ਇੱਥੇ ਵੀ ਘੱਟ ਵਿਸ਼ਵਾਸ ਦਾ ਜ਼ਿਕਰ ਕੀਤਾ ਗਿਆ। ਪ੍ਰਭੂ ਯੀਸ਼ੂ ਮਸੀਹ ਆਪਣੇ ਚੇਲਿਆਂ ਨੂੰ ਕਹਿੰਦੇ, ਕਹਿੰਦੇ ਮੈਂ ਕਦੋਂ ਤੱਕ ਤੁਹਾਡੇ ਨਾਲ ਰਵਾਂਗਾ? ਕਦੋਂ ਤੱਕ ਕਹਿੰਦਾ ਮੈਂ ਰਵਾਂਗਾ ਤੁਹਾਡੇ ਨਾਲ? ਕਹਿੰਦਾ, ਹੇ ਬੇਪਰਤੀਤ ਅਤੇ ਅੜਬ ਪੀੜ੍ਹੀ, ਮੈਂ ਤੁਹਾਡੇ ਸੰਗ ਰਹਾਂਗਾ, ਕਦ ਤੋੜੀ ਤੁਹਾਡੀ ਸਹਾਂਗਾ? ਉਹਨੂੰ ਇੱਥੇ ਮੇਰੇ ਕੋਲ ਲਿਆਓ। ਤਾਂ ਯੀਸ਼ੂ ਨੇ ਉਹਨੂੰ ਝਿੜਕਿਆ ਤੇ ਭੂਤ ਉਸ ਵਿੱਚੋਂ ਨਿਕਲ ਗਿਆ ਔਰ ਮੁੰਡਾ ਉਸੇ ਘੜੀਓ ਚੰਗਾ ਹੋ ਗਿਆ। ਵਚਨ 'ਚ ਆਪਾਂ ਪੜ੍ਹਿਆ ਕਿ ਮੁੰਡਾ ਕੀ ਆ, ਪ੍ਰਭੂ ਯੀਸ਼ੂ ਮਸੀਹ ਨੇ ਚੰਗਾ ਕਰ ਦਿੱਤਾ, ਪਰ ਚੇਲਿਆਂ ਨੂੰ ਕਿਹਾ ਘੱਟ ਈਮਾਨ ਦੇ ਦੁਆਰਾ, ਘੱਟ ਵਿਸ਼ਵਾਸ ਉਹਨਾਂ ਦਾ ਪਰਮੇਸ਼ਰ ਦੇ ਉੱਤੇ। ਬਲਕਿ ਪਰਮੇਸ਼ਰ ਦੇ ਉੱਤੇ ਵਿਸ਼ਵਾਸ ਪੂਰੀ ਤਰ੍ਹਾਂ ਹੋਣਾ ਚਾਹੀਦਾ ਕਿ ਜੋ ਅਸੀਂ ਪਰਮੇਸ਼ਰ ਦੇ ਕੋਲੋਂ ਮੰਗਦੇ ਆ, ਸਾਨੂੰ ਉਹ ਦੇਣ ਦੀ ਤਾਕਤ ਤੇ ਸ਼ਕਤੀ ਕੀ ਆ ਰੱਖਦਾ ਆ। ਸਾਡੇ ਉਸ ਜੀਵਨ 'ਚ ਕਾਰਿਆ ਕਰਨ ਦੀ ਸ਼ਕਤੀ ਕੀ ਆ ਉਹ ਰੱਖਦਾ ਆ। ਸਾਡੇ ਜੀਵਨ 'ਚ ਆਪਣੇ ਕੰਮਾਂ ਨੂੰ ਕਰਨ ਦੀ ਸ਼ਕਤੀ ਕੀ ਆ ਉਹ ਰੱਖਦਾ ਆ। ਅੱਗੇ ਵਚਨ 'ਚ ਲਿਖਿਆ, ਤਦ ਚੇਲਿਆਂ ਨੇ ਇਕਾਂਤ ਵਿੱਚ ਯੀਸ਼ੂ ਦੇ ਕੋਲ ਆਣ ਕੇ ਆਖਿਆ ਕਿ ਅਸੀਂ ਉਹਨੂੰ ਕਿਉਂ ਨਾ ਕੱਢ ਸਕੇ? ਚੇਲਿਆਂ ਨੇ ਕੀ ਆ ਪ੍ਰਭੂ ਯੀਸ਼ੂ ਮਸੀਹ ਨੂੰ ਪੁੱਛਿਆ ਕਿ ਕਿ ਜੇ ਤੂੰ ਉਸ ਭੂਤ ਨੂੰ ਉਸ ਵਿਅਕਤੀ ਦੇ ਅੰਦਰੋਂ ਕੱਢਿਆ, ਜੇ ਉਹਨੂੰ ਮਿਰਗੀ ਦੇ ਦੌਰੇ ਪੈਂਦੇ ਸੀ, ਜੇ ਉਹ ਸੱਚਮੁੱਚ ਆਪਣੇ ਆਪ ਨੂੰ ਅੱਗ ਦੇ ਵਿੱਚ ਵਾਰ-ਵਾਰ ਸੁੱਟਦਾ ਸੀ, ਜੇਕਰ ਉਹ ਪਾਣੀ ਦੇ ਵਿੱਚ ਵਾਰ-ਵਾਰ ਡਿੱਗਦਾ ਸੀ ਤੇ ਅਸੀਂ ਉਸ ਨੂੰ ਨਹੀਂ ਚੰਗਾ ਕਰ ਸਕੇ, ਤਾਂ ਉਹ ਚੇਲਿਆਂ ਨੇ ਪ੍ਰਭੂ ਯੀਸ਼ੂ ਮਸੀਹ ਨੂੰ ਪੁੱਛਿਆ ਕਿ ਇਹ ਸਾਡੇ ਦੁਆਰਾ ਕਿਉਂ ਨਹੀਂ ਹੋਇਆ ਏਦਾਂ?
ਚੇਲੇ ਕੀ ਆ ਪ੍ਰਭੂ ਯੀਸ਼ੂ ਮਸੀਹ ਕਹਿੰਦੇ, ਸਾਡੇ ਦੁਆਰਾ ਕਿਉਂ ਨਹੀਂ ਏਦਾਂ ਹੋਇਆ, ਅਸੀਂ ਕਿਉਂ ਨਾ ਪ੍ਰਭੂ, ਉਹ ਕਹਿੰਦੇ ਕੱਢ ਸਕੇ। ਪ੍ਰਭੂ ਨੇ ਉਹਨਾਂ ਨੂੰ ਕੀ ਉੱਤਰ ਦਿੱਤਾ? ਦੇਖੋ, ਉਸ ਨੇ ਉਹਨਾਂ ਨੂੰ ਕਿਹਾ, ਆਪਣੀ ਘੱਟ ਨਿਹਚਾ ਦੇ ਕਾਰਨ, ਕਿਉਂ ਜੋ ਮੈਂ ਤੁਹਾਨੂੰ ਸੱਚ ਆਖਦਾ ਹਾਂ ਕਿ ਜੇ ਤੁਹਾਡੇ ਵਿੱਚ ਇੱਕ ਰਾਈ ਦੇ ਦੁਆਣੇ ਨਿਹਚਾ ਹੋਵੇ ਤਾਂ ਤੁਸੀਂ ਇਸ ਪਹਾੜ ਨੂੰ ਕਹੋਗੇ ਜੋ ਇਧਰੋਂ ਹਟ ਕੇ ਉਸ ਦਾ ਚਲਿਆ ਜਾ, ਅਤੇ ਉਹ ਚਲਿਆ ਜਾਵੇਗਾ, ਤੇ ਤੁਹਾਨੂੰ ਕੋਈ ਕੰਮ ਅਣਹੋਣਾ ਨਾ ਹੋਵੇਗਾ। ਇਸ ਵਚਨ ਦੁਆਰਾ ਖੁਦਾਵੰਦ ਆਸ਼ੀਸ਼ ਦੇਵੇ। ਖੁਦਾਵੰਦ ਦੇ ਵਚਨ ਵਿੱਚ ਪੜਿਆ, ਪ੍ਰਭੂ ਕਹਿੰਦਾ ਤੁਸੀਂ ਘੱਟ ਨਿਹਚਾ ਦੇ ਕਰਕੇ ਕੀ ਆ ਉਸ ਦੇ ਅੰਦਰ ਕੀ ਆ ਦੁਸ਼ਟ ਆਤਮਾ ਨੂੰ, ਉਸ ਦੇ ਅੰਦਰੋਂ ਭੂਤ ਨੂੰ ਨਹੀਂ ਕੱਢ ਸਕੇ, ਉਹਦੇ ਉਹਨੂੰ ਚੰਗਾ ਨਹੀਂ ਕਰ ਸਕੇ। ਕਿਉਂ? ਕਿਉਂਕਿ ਤੁਹਾਡਾ ਵਿਸ਼ਵਾਸ ਮੇਰੇ ਉੱਤੇ ਕੀ ਆ ਘੱਟ ਆ। ਅੱਜ ਜਦੋਂ ਅਸੀਂ ਦੁਆਵਾਂ ਵੀ ਕਰਦੇ, ਬੇਨਤੀਆਂ ਵੀ ਕਰਦੇ, ਕਈ ਵੇਲੇ ਵਿਅਕਤੀ ਪਰਮੇਸ਼ਰ ਸਾਨੂੰ ਕੀ ਉੱਤਰ ਨਹੀਂ ਦਿੰਦਾ। ਕਿਸ ਵਜ੍ਹਾ ਦੇ ਕਰਕੇ ਉੱਤਰ ਨਹੀਂ ਦਿੰਦਾ? ਕਿਉਂਕਿ ਸਾਡਾ ਕੀ ਆ ਮਾਣ ਘੱਟ ਆ, ਉਹਦੇ ਵਚਨ ਉੱਤੇ ਸਾਡਾ ਈਮਾਨ ਨਹੀਂ ਆ। ਜੇਕਰ ਉਹਦਾ ਵਚਨ ਕਹਿੰਦਾ, ਪ੍ਰਭੂ ਕਹਿੰਦਾ ਜੋ ਤੁਸੀਂ ਮੰਗ ਲਿਆ, ਸਮਝੋ ਵਿਸ਼ਵਾਸ ਕਰੋ ਤੁਹਾਨੂੰ ਮਿਲ ਗਿਆ, ਤਾਂ ਤੁਹਾਡੇ ਲਈ ਕੀ ਆ ਹੋ ਜਾਵੇਗਾ। ਪਰ ਅੱਜ ਅਸੀਂ ਕੀ ਆ ਵਾਰ-ਵਾਰ ਦੁਆਵਾਂ ਕਰਦੇ ਆ, ਵਾਰ-ਵਾਰ ਬੇਨਤੀਆਂ ਕਰਦੇ, ਕਿਸੇ ਇੱਕ ਦੇ ਕੋਲ ਦੁਆਵਾਂ ਕਰਾਉਂਦੇ, ਦੂਸਰੇ ਕੋਲ ਦੁਆਵਾਂ ਕਰਾਉਂਦੇ, ਤੀਸਰੇ ਦੇ ਕੋਲ ਦੁਆਵਾਂ ਕਰਾਉਂਦੇ, ਚੌਥੇ ਦੇ ਕੋਲ ਦੁਆਵਾਂ ਕੀ ਆ ਕਰਾਉਂਦੇ ਆ, ਪਰ ਫਿਰ ਵੀ ਪਰਮੇਸ਼ਰ ਕੰਮ ਨਹੀਂ ਕਰਦਾ। ਪਰ ਪਰਮੇਸ਼ਰ ਕੀ ਕਹਿੰਦਾ? ਕਹਿੰਦਾ ਪਰਮੇਸ਼ਰ ਕਹਿੰਦਾ ਈਮਾਨ ਦੇ ਵਿੱਚ ਕੀ ਆ ਪੱਕੇ ਹੋ ਜਾਓ, ਈਮਾਨ ਦੇ ਵਿੱਚ ਕੀ ਆ ਮਜ਼ਬੂਤ ਹੋ ਜਾਓ, ਵਿਸ਼ਵਾਸ ਦੇ ਵਿੱਚ ਮਜ਼ਬੂਤ ਹੋ ਜਾਓ। ਪਰਮੇਸ਼ਰ ਵਿਸ਼ਵਾਸ ਨੂੰ ਦੇਖਦਾ ਹੈ। ਜਿੰਨਿਆਂ ਨੂੰ ਪ੍ਰਭੂ ਯੀਸ਼ੂ ਮਸੀਹ ਨੇ ਚੰਗਿਆ ਕੀਤਾ, ਪ੍ਰਭੂ ਯੀਸ਼ੂ ਮਸੀਹ ਨੇ ਉਹਨਾਂ ਨੂੰ ਕਿਹਾ ਤੁਹਾਨੂੰ ਵਿਸ਼ਵਾਸ ਹੈਗਾ ਕਿ ਮੈਂ ਤੁਹਾਨੂੰ ਚੰਗਾ ਕਰ ਸਕਦਾ ਹਾਂ? ਉਹ ਕਹਿੰਦੇ ਹਾਂਜੀ ਸਾਨੂੰ ਵਿਸ਼ਵਾਸ ਆ ਕਿ ਤੂੰ ਕਰ ਸਕਦਾ ਹੈ। ਪ੍ਰਭੂ ਕਹਿੰਦੇ ਤੁਹਾਡੇ ਵਿਸ਼ਵਾਸ ਦੇ ਅਨੁਸਾਰ ਤੁਹਾਡੇ ਲਈ ਕੀ ਆ ਹੋ ਜਾਵੇ। ਪਰਮੇਸ਼ਰ ਵਿਅਕਤੀ ਦੇ ਅੰਦਰ ਕੀ ਆ ਵਿਸ਼ਵਾਸ ਨੂੰ ਵੇਖਦਾ ਆ। ਅੱਜ ਇਸ ਧਰਤੀ ਉੱਤੇ ਘੱਟ ਵਿਸ਼ਵਾਸ ਵੀ ਆ ਵਿਅਕਤੀਆਂ ਦੇ ਅੰਦਰ ਤੇ ਵੱਧ ਵਿਸ਼ਵਾਸ ਵੀ ਆ। ਕੋਈ ਜ਼ਿਆਦਾ ਵਿਸ਼ਵਾਸ ਨਾਲ ਭਰਿਆ ਹੋਇਆ ਹੈ, ਕੋਈ ਘੱਟ ਵਿਸ਼ਵਾਸ ਦੇ ਨਾਲ ਭਰਿਆ ਹੋਇਆ। ਪਰ ਪਰਮੇਸ਼ਰ ਵੀ ਜ਼ਿਕਰ ਕਰਦਾ ਆ। ਪਰਮੇਸ਼ਰ ਕਹਿੰਦਾ ਤੁਹਾਡੀ ਘੱਟ ਨਿਹਚਾ ਦੇ ਕਰਕੇ। ਉੱਥੇ ਸੂਬੇਦਾਰ ਨੂੰ ਕਹਿੰਦਾ, ਪ੍ਰਭੂ ਕਹਿੰਦਾ ਇੰਨੀ ਨਿਹਚਾ ਮੈਂ ਇਸਰਾਇਲ ਦੇ ਲੋਕਾਂ ਵਿੱਚ ਵੀ ਨਹੀਂ ਦੇਖੀ। ਪ੍ਰਭੂ ਉੱਥੇ ਉਹਦੀ ਵੱਧ ਨਿਹਚਾ ਦਾ ਜ਼ਿਕਰ ਕਰਦਾ ਪਿਆ ਕਿ ਉਹ ਨਿਹਚਾ ਕਿੰਨੀ ਪਰਮੇਸ਼ਰ ਦੇ ਉੱਤੇ ਕੀ ਆ ਰੱਖ ਕੇ ਬੈਠਾ ਆ। ਅੱਜ ਖੁਦਾਵੰਦ ਸਾਡੇ ਕੋਲ ਵੀ ਇਹੀ ਚਾਹੁੰਦਾ ਕਿ ਸਾਡੀ ਨਿਹਚਾ ਵੀ ਕੀ ਸਿਰਫ ਪਰਮੇਸ਼ਰ ਦੇ ਉੱਤੇ ਹੋਵੇ। ਜੇਕਰ ਅਸੀਂ ਖੁਦਾ ਨੂੰ ਮੰਨਦੇ ਆ, ਪ੍ਰਭੂ ਯੀਸ਼ੂ ਮਸੀਹ ਨੂੰ ਪੁਕਾਰਦੇ ਆ, ਉਹਦੇ ਅੱਗੇ ਬੇਨਤੀਆਂ ਕਰਦੇ, ਉਹਦੇ ਅੱਗੇ ਪ੍ਰਾਰਥਨਾ ਕਰਦੇ, ਫਿਰ ਸਾਡਾ ਈਮਾਨ ਕੀ ਆ ਪਰਮੇਸ਼ਰ ਉੱਤੇ ਹੋਣਾ ਚਾਹੀਦਾ। ਜੇਕਰ ਤੁਸੀਂ ਕਿਸੇ ਬਿਪਤਾ ਦੇ ਵਿੱਚ ਆ, ਬਿਪਤਾ ਦੇ ਵਿੱਚ ਪਰਮੇਸ਼ਰ ਉੱਤੇ ਈਮਾਨ ਹੋਣਾ ਚਾਹੀਦਾ। ਜੇਕਰ ਤੁਸੀਂ ਕਿਸੇ ਕਸ਼ਟ ਦੇ ਵਿੱਚ ਆ, ਕਸ਼ਟ ਦੇ ਵਿੱਚ ਪਰਮੇਸ਼ਰ ਉੱਤੇ ਈਮਾਨ ਹੋਣਾ ਚਾਹੀਦਾ ਕਿ ਉਹ ਕੀ ਆ ਮੈਨੂੰ ਚੰਗਾ ਕਰਨ ਦੀ ਤਾਕਤ ਤੇ ਸ਼ਕਤੀ ਕੀ ਉਹ ਰੱਖਦਾ ਆ। ਮੇਰੇ ਈਮਾਨ ਦੇ ਦੁਆਰਾ ਕੰਮ ਕਰਨ ਦੀ ਤਾਕਤ ਤੇ ਸ਼ਕਤੀ ਕੀ ਉਹ ਰੱਖਦਾ ਆ। ਆਪਣੇ ਵਚਨ ਦੁਆਰਾ ਛੁਟਕਾਰਾ ਦੇਣ ਦੀ ਤਾਕਤ ਤੇ ਸ਼ਕਤੀ ਕੀ ਉਹ ਰੱਖਦਾ ਆ। ਆਜ਼ਾਦੀ ਦੇਣ ਦੀ ਤਾਕਤ ਤੇ ਸ਼ਕਤੀ ਕੀ ਉਹ ਰੱਖਦਾ ਆ। ਮੇਰੇ ਪ੍ਰਾਰਥਨਾ ਦੇ ਉੱਤਰ ਦੇਣ ਦੀ ਤਾਕਤ ਤੇ ਸ਼ਕਤੀ ਕੀ ਉਹ ਰੱਖਦਾ ਆ। ਅੱਜ ਸਾਨੂੰ ਪੁਕਾਰਨ ਦੀ ਜ਼ਰੂਰਤ ਆ ਤੇ ਪੁਕਾਰਨ ਦੇ ਨਾਲ ਵਿਸ਼ਵਾਸ ਦੇ ਵਿੱਚ ਵਧਣ ਦੀ ਜ਼ਰੂਰਤ ਆ। ਜੇ ਤੁਸੀਂ ਇਕੱਲਾ ਪੁਕਾਰਦੇ ਰਹੋਗੇ ਤੇ ਤੁਹਾਡੇ ਅੰਦਰ ਵਿਸ਼ਵਾਸ ਨਹੀਂ ਆ, ਫੇਰ ਵੀ ਕੰਮ ਕੀ ਆ ਹੋ ਨਹੀਂ ਸਕਦੇ ਪੂਰੇ। ਫੇਰ ਕੀ ਆ, ਸੰਭਵ ਨਹੀਂ ਹੋਣੇ ਤੁਹਾਡੇ ਜੀਵਨ ਦੇ ਵਿੱਚ ਕੰਮ, ਕਿਉਂਕਿ ਤੁਹਾਡੀ ਘੱਟ ਨਿਹਚਾ ਦੇ ਕਰਕੇ। ਪਰ ਮੈਂ ਨਿਹਚਾ ਤੁਹਾਡੇ ਅੰਦਰ ਵਧਣੀ ਕਿਸ ਤਰ੍ਹਾਂ ਆ? ਪ੍ਰਭੂ ਕਹਿੰਦਾ ਵਿਸ਼ਵਾਸ ਜਿਹੜਾ ਸੁਣਨ ਨਾਲ ਤੇ ਸੁਣਨਾ ਮਸੀਹ ਦੇ ਵਚਨ ਦੇ ਨਾਲ ਆਉਂਦਾ ਆ। ਜੇਕਰ ਤੁਸੀਂ ਵਿਸ਼ਵਾਸ ਦੇ ਵਿੱਚ ਵਧਣਾ ਚਾਹੁੰਦੇ ਆ, ਜੇਕਰ ਉਹ ਸੂਬੇਦਾਰ ਦੀ ਤਰ੍ਹਾਂ ਵਿਸ਼ਵਾਸ ਆਪਣੇ ਅੰਦਰ ਰੱਖਣਾ ਚਾਹੁੰਦੇ ਜਾਂ ਉਹਦੇ ਨਾਲੋਂ ਵੱਧ ਕੇ ਵਿਸ਼ਵਾਸ ਰੱਖਣਾ ਆਪਣੇ ਅੰਦਰ ਚਾਹੁੰਦੇ ਆ, ਤਾਂ ਫਿਰ ਕੀ ਵਚਨ ਨੂੰ ਪੜ੍ਹਨਾ ਪੈਣਾ, ਖੁਦਾ ਦੇ ਵਚਨ ਦੇ ਵਿੱਚ ਲੱਭਣਾ ਪੈਣਾ। ਸ਼ਦਰਕ, ਮੇਸ਼ਕ, ਅਬਦਨਗੋ ਦਾ ਦੇਖੋ ਕਿਸ ਤਰ੍ਹਾਂ ਵਿਸ਼ਵਾਸ ਸੀਗਾ, ਉਹ ਅੱਗ ਦੇ ਵਿੱਚ ਚਲ ਗਏ। ਉਹ ਕਹਿੰਦੇ ਜਿਸ ਅਸੀਂ ਪਰਮੇਸ਼ਰ ਦੀ ਉਪਾਸਨਾ ਕਰਦੇ ਆ, ਉਹ ਸਾਨੂੰ ਬਚਾਉਣ ਦੇ ਤਾਕਤ ਤੇ ਸ਼ਕਤੀ ਕੀ ਉਹ ਰੱਖਦਾ ਆ। ਉਹਨਾਂ ਦੇ ਈਮਾਨ ਦੇਖੋ, ਦੇਖੋ ਪਰਮੇਸ਼ਰ ਨੇ ਕੀ ਕੀਤਾ ਫਿਰ ਉੱਥੇ ਅੱਗ ਦੇ ਵਿੱਚ ਪਰਮੇਸ਼ਰ ਆਪ ਵਿਰਾਜਮਾਨ ਹੋ ਗਿਆ ਉਹਨਾਂ ਨੂੰ ਬਚਾਉਣ ਦੇ ਲਈ। ਦਾਨੀਏਲ ਦੇ ਕੋਲ ਪਰਮੇਸ਼ਰ ਚਲ ਗਿਆ, ਸ਼- ਭੁੱਖੇ ਸ਼ੇਰਾਂ ਦੇ ਅੱਗੇ ਉਹਨੂੰ ਬੰਦ ਕਰ ਦਿੱਤਾ। ਦੇਖੋ ਦਾਨੀਏਲ ਦਾ ਕੀ ਹੈ, ਦਾਨੀਏਲ ਨੂੰ ਕੀ ਹੈ, ਸ਼ੇਰਾਂ ਦੇ ਅੰਦਰ ਬ- ਬੰਦ ਕਰ ਦਿੱਤਾ ਉਹਨੂੰ ਕਮਰੇ 'ਚ। ਪਰ ਸੱਚਮੁੱਚ ਪਰਮੇਸ਼ਰ ਨੇ ਕੀ ਹੈ, ਭੁੱਖੇ ਸ਼ੇਰਾਂ ਦੇ ਮੂੰਹਾਂ ਨੂੰ ਕੀ ਹੈ, ਬੰਦ ਕਰ ਦਿੱਤਾ। ਇਹ ਹੈ ਈਮਾਨ ਪਰਮੇਸ਼ਰ ਦੇ ਉੱਤੇ। ਇਹ ਹੈ ਵੱਡੇ ਕੰਮ ਜਿਹੜੇ ਪਰਮੇਸ਼ਰ ਕਰਦਾ ਆ। ਅਬਰਾਹਮ ਦਾ ਜ਼ਿਕਰ ਕੀਤਾ ਗਿਆ ਹੈ, ਅਬਰਾਹਮ ਦਾ ਜ਼ਿਕਰ ਕੀਤਾ, ਉਹ ਆਪਣੇ ਪੁੱਤਰ ਨੂੰ ਮਾਰਨ ਲਈ ਤਿਆਰ ਹੋ ਗਿਆ। ਪਰਮੇਸ਼ਰ ਨੇ ਕਿਹਾ ਜਿਹਨੂੰ ਤੂੰ ਮੇਰੇ ਨਾਲੋਂ ਵੱਧ ਪਿਆਰ ਕਰਦਾ, ਆਪਣੇ ਇਕਲੌਤੇ ਪੁੱਤਰ ਨੂੰ ਮੇਰੇ ਲਈ ਕੀ ਕਰਦੇ, ਬਲੀਦਾਨ ਕਰ ਦੇ। ਤਾਂ ਉਹ ਆਪਣੇ ਪੁੱਤਰ ਨੂੰ ਕੀ ਮਾਰਨ ਲਈ ਤਿਆਰ ਹੋ ਗਿਆ। ਜਦੋਂ ਉਹਨੇ ਮਾਰਨ ਨੂੰ ਤਿਆਰ ਹੋਇਆ ਤਾਂ ਪਰਮੇਸ਼ਰ ਕਹਿੰਦਾ ਰੁਕ ਜਾ। ਪਰਮੇਸ਼ਰ ਨੇ ਰੋਕ ਦਿੱਤਾ ਉਸ ਨੂੰ। ਪਰਮੇਸ਼ਰ ਕਹਿੰਦਾ ਮੈਂ ਜਾਣਦਾ ਤੂੰ ਮੈਨੂੰ ਕੀ ਹੈ ਵੱਧ ਕੇ ਪਿਆਰ ਕਰਦਾ ਹੈ। ਅਬਰਾਹਮ ਦਾ ਇਬਰਾਨੀਆਂ ਦੇ ਵਿੱਚ ਪਤਾ ਲੱਗਦਾ ਪਿਆ ਹੈ। ਇਬਰਾਨੀਆਂ ਦੇ ਵਿੱਚ ਲਿਖਿਆ ਕਿ ਅਬਰਾਹਮ ਦੇ ਅੰਦਰ ਇਹ ਨਿਹਚਾ ਸੀਗਾ, ਕਹਿੰਦਾ ਜਿਸ ਪਰਮੇਸ਼ਰ ਨੇ ਅ, ਮੇਰੇ ਪੁੱਤਰ ਇਸਹਾਕ ਦੇ ਨਾਲ ਵਾਅਦਾ ਕੀਤਾ ਕਿ ਮੈਂ ਇਹਦੇ ਦੁਆਰਾ ਤਾਰਿਆਂ ਜਿੰਨੀ ਅੰਸ਼ ਨੂੰ ਵਧਾਵਾਂਗਾ, ਉਹਦਾ ਵਿਸ਼ਵਾਸ ਇਹ ਸੀ ਕਿ ਜੇਕਰ ਮੈਂ ਇਸ ਨੂੰ ਮਾਰ ਵੀ ਦੇਵਾਂ ਤਾਂ ਪਰਮੇਸ਼ਰ ਦੁਆਰਾ ਜਿਉਂਦਾ ਕਰਨ ਦੀ ਤਾਕਤ ਤੇ ਸ਼ਕਤੀ ਕੀ ਆ ਰੱਖਦਾ ਆ। ਪਰਮੇਸ਼ਰ ਉਸ ਨੂੰ ਫੇਰ ਜਿਉਂਦਾ ਕਰਨ ਦੀ ਤਾਕਤ ਸ਼ਕਤੀ ਰੱਖਦਾ ਹੈ, ਕਿਉਂਕਿ ਲਾਜ਼ਰ ਨੂੰ ਉਸਨੇ ਜਿੰਦਾ ਕੀਤਾ। ਲਾਜ਼ਰ ਮਰ ਗਿਆ। ਉਹਦੀਆਂ ਭੈਣਾਂ ਮਾਰਥਾ ਤੇ ਮਰੀਅਮ ਕਹਿੰਦੀ ਪ੍ਰਭੂ ਜੀ ਜੇ ਤੂੰ ਪਹਿਲਾਂ ਆ ਜਾਂਦਾ ਸ਼ਾਇਦ ਲਾਜ਼ਰ ਬਚ ਜਾਂਦਾ। ਪ੍ਰਭੂ ਕਹਿੰਦਾ ਤੁਸੀਂ ਵੱਡੇ ਕੰਮ ਨੂੰ ਵੇਖੋਗੇ। ਪਰਮੇਸ਼ਰ ਨੇ ਆਵਾਜ਼ ਮਾਰੀ, ਹੇ ਲਾਜ਼ਰ ਬਾਹਰ ਆ। ਤਾਂ ਲਾਜ਼ਰ ਕੀ ਹੈ, ਜੀ ਉੱਠਿਆ। ਲਾਜ਼ਰ ਜੀ ਉੱਠਿਆ। ਇਹ ਆ ਪਰਮੇਸ਼ਰ ਦੀ ਤਾਕਤ। ਜਦੋਂ ਅਸੀਂ ਉਸ ਦੇ ਉੱਤੇ ਕੀ ਆ ਮਾਣ ਰੱਖਦੇ ਆ, ਜੇ ਗਰੀਬੀ ਦੇ ਵਿੱਚ ਆ, ਜੇ ਕਿਸੇ ਬਿਮਾਰੀ ਦੇ ਵਿੱਚ ਆ, ਜੇ ਕਿਸੇ ਚਿੰਤਾ ਦੇ ਵਿੱਚ ਆ, ਜੇ ਕਿਸੇ ਬੋਝ ਦੇ ਵਿੱਚ ਆ, ਪਰ ਜੇਕਰ ਤੁਸੀਂ ਪਰਮੇਸ਼ਰ ਨੂੰ ਪੁਕਾਰਦੇ ਆ ਫਿਰ ਚਿੰਤਾ ਚਿੰਤਾ ਨਾ ਰਹੂਗੀ, ਫਿਰ ਬਿਮਾਰੀ ਬਿਮਾਰੀ ਨਹੀਂ ਰਹੂਗੀ ਤੁਹਾਡੇ ਉੱਤੇ, ਫਿਰ ਆਨੰਦ ਰਹੂਗਾ ਤੁਹਾਡੇ ਜੀਵਨ ਦੇ ਵਿੱਚ, ਕਿਉਂਕਿ ਆਨੰਦ ਪਰਮੇਸ਼ਰ ਲੈ ਕੇ ਆਵੋ। ਕਿਉਂਕਿ ਤੁਸੀਂ ਬਿਮਾਰੀ ਦੇ ਵਿੱਚ ਰਹਿ ਕੇ ਵੀ ਪਰਮੇਸ਼ਰ ਦਾ ਕੀ ਆ ਵਡਿਆਈ ਕਰਦੇ ਆ, ਪਰਮੇਸ਼ਰ ਦੇ ਨਾਲ ਕੀ ਆ ਰਹਿੰਦੇ ਆ। ਗਰੀਬੀ ਦੇ ਵਿੱਚ ਰਹਿਣ ਦੇ ਬਾਵਜੂਦ ਵੀ ਤੁਸੀਂ ਪਰਮੇਸ਼ਰ ਨੂੰ ਕੀ ਆ ਪੁਕਾਰਦੇ ਆ। ਬੁਰੇ ਹਾਲਾਤਾਂ ਦੇ ਵਿੱਚ ਰਹਿਣ ਦੇ ਬਾਵਜੂਦ ਵੀ ਤੁਸੀਂ ਪਰਮੇਸ਼ਰ ਨੂੰ ਕੀ ਆ ਪੁਕਾਰਦੇ ਆ। ਤੁਹਾਡਾ ਈਮਾਨ, ਤੁਹਾਡਾ ਵਿਸ਼ਵਾਸ ਕੀ ਆ ਪਰਮੇਸ਼ਰ ਦੇ ਉੱਤੇ ਆ। ਪ੍ਰਭੂ ਯਿਸੂ ਮਸੀਹ ਇਹੋ ਜਿਹੇ ਵਿਸ਼ਵਾਸੀਆਂ ਨੂੰ ਭਾਲਦਾ ਆ। ਵਚਨ ਕਹਿੰਦਾ ਪਿਤਾ ਉਹ ਲੋਕ ਭਾਲਦਾ ਜਿਹੜੇ ਰੂਹ ਤੇ ਸੱਚਾਈ ਦੇ ਨਾਲ ਉਹਦੀ ਕੀ ਕਰਨ, ਭਗਤੀ ਕਰਨ। ਪਰਮੇਸ਼ਰ ਇਹੋ ਜਿਹੇ ਲੋਕਾਂ ਨੂੰ ਭਾਲਦਾ ਆ, ਪਰਮੇਸ਼ਰ ਇਹੋ ਜਿਹੇ ਲੋਕਾਂ ਨੂੰ ਲੱਭਦਾ ਆ ਜਿਹੜੇ ਕਿ ਵਿਸ਼ਵਾਸ ਦੇ ਅਨੁਸਾਰ ਆਪਣਾ ਜੀਵਨ ਕੀ ਆ ਉਹ ਬਤੀਤ ਕਰਨ।
ਅੱਜ ਵਿਸ਼ਵਾਸ ਦੇ ਵਿੱਚ ਵਧੋ। ਵਿਸ਼ਵਾਸ ਜੇ ਘੱਟ ਆ, ਜੇ ਪਰਮੇਸ਼ਰ ਉੱਤੇ ਵਿਸ਼ਵਾਸ ਨਹੀਂ ਟਿਕਦਾ ਤੁਹਾਡਾ, ਤਾਂ ਪਰਮੇਸ਼ਰ ਨੂੰ ਕਹੋ, ਪਰਮੇਸ਼ਰ ਮੈਨੂੰ ਵਿਸ਼ਵਾਸ ਦੇ ਵਿੱਚ ਕੀ ਕਰ, ਮਜ਼ਬੂਤ ਕਰ। ਜਿਹੜੀ ਇੱਕ ਵਾਰੀ ਮੈਂ ਪ੍ਰਾਰਥਨਾ ਕਰ ਲਈ, ਮੈਂ ਦੁਬਾਰਾ ਪ੍ਰਾਰਥਨਾ ਨਹੀਂ ਬਲਕਿ ਉਹਦਾ ਧੰਨਵਾਦ ਕਰਾਂ, ਖੁਦਾਵੰਦ ਜੋ ਤੇਰੇ ਕੋਲੋਂ ਮੰਗਿਆ ਉਹ ਮੈਨੂੰ ਕੀ ਆ, ਮਿਲ ਗਿਆ। ਪਰਮੇਸ਼ਰ ਇਹੋ ਜਿਹੀ ਨੇਚਰ ਚਾਹੁੰਦਾ ਆ ਹਰ ਇੱਕ ਵਿਅਕਤੀ ਦੇ ਅੰਦਰ ਕਿ ਜੇ ਤੁਸੀਂ ਪਰਮੇਸ਼ਰ ਕੋਲੋਂ ਮੰਗ ਲਿਆ ਤਾਂ ਤੁਹਾਨੂੰ ਕੀ ਆ, ਮਿਲ ਗਿਆ। ਇਹੋ ਜਿਹਾ ਵਿਸ਼ਵਾਸ ਚਾਹੁੰਦਾ ਪਰਮੇਸ਼ਰ ਕਿ ਤੁਹਾਨੂੰ ਦੁਬਾਰਾ ਦੁਬਾਰਾ ਦੁਆਵਾਂ ਕਰਾਉਣ ਦੀ ਜ਼ਰੂਰਤ ਨਾ ਪਵੇ, ਬਲਕਿ ਇੱਕ ਵਾਰੀ ਜਦੋਂ ਪ੍ਰਾਰਥਨਾ ਕਰ ਲਈ ਤਾਂ ਵਿਸ਼ਵਾਸ ਕਰੋ, ਖੁਦਾਵੰਦ ਤੇਰਾ ਧੰਨਵਾਦ, ਤੂੰ ਸਾਨੂੰ ਕੀ ਬਰਕਤ ਦੇ ਦਿੱਤੀ ਆ। ਤੇਰਾ ਧੰਨਵਾਦ ਪ੍ਰਭੂ, ਤੂੰ ਸਾਨੂੰ ਬਲੇਸਿੰਗ ਕੀ ਆ, ਦੇ ਦਿੱਤੀ ਆ। ਤੇਰਾ ਧੰਨਵਾਦ ਪ੍ਰਭੂ, ਤੂੰ ਮੇਰੇ ਨੇਚਰ ਦੇ ਦੁਆਰਾ ਕੰਮ ਕੀ ਆ, ਕਰ ਦਿੱਤਾ। ਤੇਰਾ ਧੰਨਵਾਦ ਪ੍ਰਭੂ, ਤੂੰ ਮੇਰੇ ਲਈ ਕੀ ਆ, ਅਸਮਾਨ ਖੋਲ ਦਿੱਤਾ। ਕਿ ਤੇਰਾ ਧੰਨਵਾਦ ਪ੍ਰਭੂ, ਤੂੰ ਮੇਰੇ ਲਈ ਕੀ ਆ, ਹਰ ਇੱਕ ਆਸ਼ੀਸ਼ ਦੇ ਦਿੱਤੀ ਆ। ਜੇ ਬਿਮਾਰੀ ਦੇ ਵਿੱਚ ਆ ਤਾਂ ਪਰਮੇਸ਼ਰ ਨੂੰ ਕਹੋ, ਪ੍ਰਭੂ ਤੇਰਾ ਧੰਨਵਾਦ ਆ, ਤੂੰ ਮੈਨੂੰ ਬਿਮਾਰੀ ਤੋਂ ਬਾਹਰ ਕੱਢ ਦਿੱਤਾ ਆ। ਜੇ ਗਰੀਬੀ ਦੇ ਵਿੱਚ ਆ, ਪ੍ਰਭੂ ਤੇਰਾ ਧੰਨਵਾਦ ਆ, ਤੂੰ ਮੈਨੂੰ ਗਰੀਬੀ ਦੇ ਵਿੱਚੋਂ ਬਾਹਰ ਕੱਢ ਦਿੱਤਾ ਆ। ਜੇ ਕਰਜ਼ੇ ਦੇ ਵਿੱਚ ਆ, ਪ੍ਰਭੂ ਤੇਰਾ ਧੰਨਵਾਦ ਆ, ਤੂੰ ਮੈਨੂੰ ਕਰਜ਼ੇ ਤੋਂ ਬਾਹਰ ਕੀ ਆ, ਕੱਢ ਦਿੱਤਾ ਆ। ਪੁਕਾਰਨ ਦੀ ਜ਼ਰੂਰਤ ਆ ਉਸ ਨੂੰ। ਜੇਕਰ ਨਹੀਂ ਪੁਕਾਰੋਗੇ ਫਿਰ ਕਰਜ਼ੇ ਦੇ ਵਿੱਚ ਜੀਵਨ ਬਤੀਤ ਕਰੋਗੇ। ਜੇਕਰ ਨਹੀਂ ਪੁਕਾਰੋਗੇ ਬਿਮਾਰੀਆਂ ਦੇ ਵਿੱਚ ਜੀਵਨ ਬਤੀਤ ਕਰੋਗੇ। ਜੇਕਰ ਨਹੀਂ ਪੁਕਾਰੋਗੇ ਘਰਾਂ ਦੇ ਵਿੱਚ ਲੜਾਈ ਝਗੜੇ ਹੋਣਗੇ। ਜੇਕਰ ਨਹੀਂ ਪੁਕਾਰੋਗੇ ਅਣਆਗਿਆਕਾਰੀ ਘਰਾਂ ਦੇ ਵਿੱਚ ਹੋਵੇਗੀ। ਪਰ ਜਦੋਂ ਪੁਕਾਰੋਗੇ, ਖੁਦਾਵੰਦ ਦਾ welcome ਕਰੋਗੇ ਆਪਣੇ ਜੀਵਨ ਦੇ ਵਿੱਚ, ਪ੍ਰਭੂ ਅਸੀਂ ਤੇਰਾ welcome ਕਰਦੇ ਆਪਣੇ ਜੀਵਨ ਦੇ ਵਿੱਚ, ਆ ਤੂੰ ਸਾਡੇ ਅੰਦਰ ਆ ਕੇ ਕੀ ਹੈ, ਵਾਸ ਕਰ, ਤਾਂ ਪਰਮੇਸ਼ਰ ਕੀ ਹੈ, ਹਾਲਾਤਾਂ ਨੂੰ ਬਦਲੇਗਾ। ਪਰਮੇਸ਼ਰ ਕੀ ਹੈ, ਜ਼ਿੰਦਗੀਆਂ ਨੂੰ ਬਦਲੇਗਾ। ਪ੍ਰਭੂ ਯਿਸੂ ਮਸੀਹ ਧਰਤੀ ਤੇ ਜ਼ਿੰਦਗੀਆਂ ਬਦਲਣ ਦੇ ਲਈ ਆਏ ਆ। ਉਹ ਜ਼ਿੰਦਗੀਆਂ ਬਦਲ ਵੀ ਰਿਹਾ ਆ ਤੇ ਬਦਲਦਾ ਵੀ ਰਹੇਗਾ। ਉਹ ਹਰ ਇੱਕ ਦੀ ਜ਼ਿੰਦਗੀ ਬਦਲੇਗਾ ਉਹ, ਪਰ ਉਸ ਤੋਂ ਪਹਿਲਾਂ ਕੀ ਆ, ਉਸ ਦੇ ਉੱਤੇ ਈਮਾਨ ਰੱਖੀਏ। ਉਸ ਮਹਾਨ ਪਰਮੇਸ਼ਰ ਦੇ ਉੱਤੇ ਕੀ ਆਪਾਂ ਈਮਾਨ ਰੱਖੀਏ, ਤਾਂ ਕਿ ਖੁਦਾਵੰਦ ਸਾਡੇ ਈਮਾਨ ਦੇ ਦੁਆਰਾ ਕੀ ਆ, ਸਾਨੂੰ ਬਰਕਤ ਤੇ ਆਸ਼ੀਸ਼ ਦੇਵੇ। ਖੁਦਾਵੰਦ ਇਸ ਵਚਨ ਦੁਆਰਾ ਤੁਹਾਨੂੰ ਬਰਕਤ ਦੇਵੇ। ਆਓ ਆਪਾਂ ਪ੍ਰਾਰਥਨਾ ਵੱਲ ਜਾਵਾਂਗੇ। ਸਰਵ ਸ਼ਕਤੀਮਾਨ ਜਿੰਦਾ ਖੁਦਾਵੰਦ, ਤੇਰਾ ਧੰਨਵਾਦ, ਤੇਰਾ ਸ਼ੁਕਰ ਕਰਦੇ ਮੇਰੇ ਪ੍ਰਭੂ ਜੀ। ਮੇਰੇ ਪ੍ਰਭੂ, ਜਦੋਂ ਆਪਣੇ ਵਚਨ ਦੁਆਰਾ ਸਾਨੂੰ ਗੱਲਬਾਤ ਕੀਤੀ ਮੇਰੇ ਪ੍ਰਭੂ, ਆਪਣੇ ਵਚਨ ਦੇ ਦੁਆਰਾ ਪ੍ਰਭੂ ਜਦੋਂ ਤੁਸੀਂ ਸਾਨੂੰ ਸਿੱਖਿਆ ਦਿੱਤੀ ਪ੍ਰਭੂ, ਅਸੀਂ ਤੇਰਾ ਧੰਨਵਾਦ ਕਰਦੇ ਮੇਰੇ ਪ੍ਰਭੂ ਜੀ। ਖੁਦਾਵੰਦ ਤੁਹਾਡੇ ਅੱਗੇ ਬੇਨਤੀ ਹੈ ਪ੍ਰਭੂ, ਸਭਨਾਂ ਦੇ ਈਮਾਨ ਦੇ ਵਿੱਚ ਵਾਧਾ ਕਰ ਪ੍ਰਭੂ। ਸਾਰੇ ਵਿਸ਼ਵਾਸ ਦੇ ਅਨੁਸਾਰ ਪ੍ਰਭੂ ਤੇਰੇ ਕੋਲੋਂ ਬਰਕਤਾਂ ਨੂੰ ਪ੍ਰਾਪਤ ਕਰਨ ਮੇਰੇ ਪ੍ਰਭੂ ਜੀ। ਈਮਾਨ ਕਿਸੇ ਦੇ ਅੰਦਰ ਘਟੇ ਨਾ ਤੁਹਾਡੇ ਪ੍ਰਤੀ ਪ੍ਰਭੂ, ਬਲਕਿ ਤੁਹਾਡਾ ਈਮਾਨ ਪ੍ਰਭੂ ਉਹਨਾਂ ਦੇ ਜੀਵਨ 'ਚ ਵਾਧਾ ਜਾਵੇ। ਤੁਹਾਡਾ ਨਾਮ ਪ੍ਰਭੂ ਉਹਨਾਂ ਦੇ ਜੀਵਨ 'ਚ ਵਾਧਾ ਜਾਵੇ। ਤੁਹਾਡਾ ਵਿਸ਼ਵਾਸ ਪ੍ਰਭੂ ਹਰ ਇੱਕ ਦੇ ਜੀਵਨ 'ਚ ਵਾਧਾ ਜਾਵੇ ਪ੍ਰਭੂ ਜੀ। ਤੁਹਾਡੇ ਅੱਗੇ ਬੇਨਤੀ ਹੈ ਪ੍ਰਭੂ, ਜਿੰਨੇ ਵੀ ਇਸ ਵਚਨ ਨੂੰ ਸੁਣਨ ਪ੍ਰਭੂ, ਜਿੰਨੇ ਵੀ ਆਨਲਾਈਨ ਇਸ ਵਚਨ ਨੂੰ ਸੁਣਨ ਮੇਰੇ ਪ੍ਰਭੂ, ਜਾਂ ਜਿੰਨੇ ਵੀ ਹੁਣ ਸੁਣਦੇ ਨੇ ਮੇਰੇ ਪ੍ਰਭੂ ਜੀ, ਮੈਂ ਤੇਰਾ ਸ਼ੁਕਰ ਕਰਦਾ, ਤੇਰਾ ਧੰਨਵਾਦ ਕਰਦਾ ਮੇਰੇ ਪ੍ਰਭੂ। ਸਭਨਾਂ ਨੂੰ ਆਸ਼ੀਸ਼ ਦੇਣਾ ਪ੍ਰਭੂ, ਸਭਨਾਂ ਨੂੰ ਬਰਕਤ ਦੇਣਾ ਪ੍ਰਭੂ। ਜਿਹੜੇ ਕੰਮ ਅੱਜ ਤੱਕ ਨਹੀਂ ਹੋ ਸਕੇ ਖੁਦਾਵੰਦ, ਜੋ ਤੁਹਾਡੇ ਅੱਗੇ ਬੇਨਤੀਆਂ ਕਰਦੇ ਨੇ, ਦੁਆਵਾਂ ਕਰਦੇ ਨੇ, ਤੁਹਾਨੂੰ ਪੁਕਾਰਦੇ ਨੇ ਪ੍ਰਭੂ, ਉਹਨਾਂ ਦੇ ਜੀਵਨ 'ਚ ਤੇਰੇ ਕੰਮ ਅਦਭੁਤ ਪ੍ਰਗਟ ਹੋਣ ਪ੍ਰਭੂ।
ਸਾਰੇ ਕੰਮ ਪ੍ਰਗਟ ਹੋਣ ਪ੍ਰਭੂ, ਸਾਰੇ ਕੰਮ ਮੁਬਾਰਕ ਹੋਣੇ ਪਾਏ, ਸਾਰੇ ਆਸ਼ੀਸ਼ ਤੇ ਬਰਕਤ ਦੇ ਅਧਿਕਾਰੀ ਬਣਨੇ ਪਾਏ। ਖੁਦਾਵੰਦ, ਮੈਂ ਤੇਰਾ ਧੰਨਵਾਦ ਕਰਦਾ। ਖੁਦਾਵੰਦ, ਮੈਂ ਤੇਰਾ ਸ਼ੁਕਰ ਕਰਦਾ ਇਸ ਵੱਡੀ ਆਸ਼ੀਸ਼ ਦੇ ਲਈ ਪ੍ਰਭੂ, ਇਸ ਵੱਡੀ ਬਰਕਤ ਦੇ ਲਈ ਤੇਰਾ ਧੰਨਵਾਦ ਪ੍ਰਭੂ। ਇਹ ਸਾਰੀ ਪ੍ਰਾਰਥਨਾ ਖੁਦਾਵੰਦ ਪ੍ਰਭੂ ਯਿਸੂ ਮਸੀਹ ਨਾਮ ਦੇ ਵਿੱਚ ਪਿਤਾ ਪਰਮੇਸ਼ਵਰ ਦੇ ਕੋਲੋਂ ਧੰਨਵਾਦ ਸਹਿਤ ਮੰਗਦੇ ਆ, ਆਮੀਨ। ਸਾਰਿਆਂ ਨੂੰ ਜੈ ਮਸੀਹ ਦੀ। ਗੋਡ ਬਲੈਸ you. ਪ੍ਰਭੂ ਇਸ ਵਚਨ ਦੁਆਰਾ ਤੁਹਾਨੂੰ ਬਰਕਤ ਤੇ ਆਸ਼ੀਸ਼ ਦੇਵੇ।